ਇੱਥੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਪੱਤਰਕਾਰਾਂ ਦੀ ਦੁਨੀਆ ਦੇ ਵਿੱਚੋਂ ਸਾਡੇ ਬਹੁਤ ਹੀ ਅਜੀਜ਼ ਨਰੇਸ਼ ਧੌਲ ਜੀ, ਉਹ ਵੀ ਪਹੁੰਚ ਗਏ ਨੇ। ਸੋ ਉਹਨਾਂ ਦਾ ਵੀ ਵੱਡਾ ਧੰਨਵਾਦ। ਨਰੇਸ਼ ਧੌਲ ਜੀ ਪਹੁੰਚ ਗਏ। ਵਾਹ ਵੀ ਵਾਹ, ਵਾਹ ਵੀ ਵਾਹ, ਵਾਹ ਵੀ ਵਾਹ, ਵਾਹ ਵੀ ਵਾਹ। ਬਾਤਾਂ ਸਮੇਂ ਦੀਆਂ, ਦੇਖੋ ਕਿਹੜਾ ਪਹਿਲਵਾਨ ਹੈ ਦਾ ਪੀਚ ਮਾਰ ਕੇ ਕੁਸ਼ਤੀ ਦਾ ਫੈਸਲਾ ਕਰਦਾ। ਬਾਤਾਂ ਸਮੇਂ ਦੀਆਂ, ਬਾਤਾਂ ਸਮੇਂ ਦੀਆਂ।
ਪਹਿਲਵਾਨਾਂ ਨੂੰ ਬੇਨਤੀ ਹੈ, ਬੇਨਤੀ ਇਹਨਾਂ ਨੂੰ ਕਿ ਰੈਫਰੀ ਦਾ ਕਹਿਣਾ ਜ਼ਰੂਰ ਮੰਨੋ।
ਬਾਤਾਂ ਸਮੇਂ ਦੀਆਂ, ਦੇਖੋ ਕਿਹੜਾ ਪਹਿਲਵਾਨ ਦਾ ਪੇਚ ਮਾਰ ਕੇ ਕੁਸ਼ਤੀ ਦਾ ਫੈਸਲਾ ਕਰਦਾ ਹੈ। ਸੋ ਇੱਕ ਪਾਸੇ ਹਰਦੀਪ ਹੈ, ਦੂਜੇ ਪਾਸੇ ਵਿਸ਼ਾਲ ਹੈ। ਵਾਹ ਵੀ ਵਾਹ, ਵਾਹ ਵੀ ਵਾਹ, ਵਾਹ ਵੀ ਵਾਹ ਵੀ ਵਾਹ। ਇੱਕ ਵਾਰੀ ਤਾੜੀਆਂ ਮਾਰ ਦਿਓ ਚੰਡੀ ਵਾਲੇ ਦੇ ਨਾਂ ਦੇ। ਵਾਹ ਵੀ ਵਾਹ, ਸ਼ਾਨਦਾਰ ਕੁਸ਼ਤੀ।